Hello ji, welcome back to my channel Prabhjot twenty six Mehra vlogs. ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਕਰ ਰਹੇ ਹਾਂ ਇੱਥੇ ਸਫਾਈ ਦੀਵਾਲੀ ਦੀ, ਤੇ ਸਾਰਾ ਸਮਾਨ ਇਧਰੋਂ ਉਧਰੋਂ ਉਲਟ ਪੁਲਟ ਹੋ ਰਿਹਾ। ਤੇ ਲੋ ਜੀ, ਇੱਧਰ ਸੈਟਿੰਗ ਕਰ ਲਈ ਆਪਾਂ ਆਪਣੇ ਕੰਮ ਦੀ, ਸਟਿਚਿੰਗ ਵਗੈਰਾ ਇੱਧਰ ਬੈਠ ਕੇ ਕਰਾਂਗੇ। ਤੇ ਇੱਥੇ ਲਗਾਇਆ ਹੋਇਆ ਸੀਗਾ ਸਪੀਕਰ, ਗਾਣੇ ਲਗਾਏ ਹੋਏ ਸੀ, ਤੇ ਇਸ ਲਈ ਮੈਂ ਮਿਊਟ ਕੀਤੀ ਲਾਈਵ ਤੇ ਵੌਇਸ ਓਵਰ ਕਰਨਾ ਪਿਆ ਫਿਰ ਮੈਨੂੰ। ਤੇ ਲੋ ਜੀ, ਸਾਰੇ ਸਫਾਈ ਹੋ ਰਹੀ ਹੈ ਤੇ ਮੰਦਰ ਆਪਣਾ ਉੱਥੇ ਹੀ ਰਹੇਗਾ, ਤੇ ਮੰਦਰ ਵਾਲੀ ਸਾਈਡ ਹੋਰ ਵੀ ਖੁੱਲ ਜਾਏਗੀ, ਉਧਰਲੀ ਸਾਈਡ ਬੈਠ ਕੇ ਪਾਠ ਕਰਨਾ ਈਜ਼ੀ ਹੋ ਜਾਊਗਾ। ਇਧਰੋਂ ਥੋੜਾ ਮੁਸ਼ਕਿਲ ਹੁੰਦਾ ਸੀ ਕਿਉਂਕਿ ਮੂਹਰੇ ਸੋਫੇ ਆ ਗਏ ਸੀ। ਤੇ ਹੁਣ ਇਹਨੂੰ ਸੈੱਟ ਕਰਕੇ ਇਧਰੋਂ ਸਾਰਾ ਸਮਾਨ ਸੈਟਿੰਗ ਸਾਰੀ ਚੇਂਜ ਹੋ ਜਾਣੀ ਹੈ ਇਹਦੀ। ਤੇ ਸਾਰੇ ਜਾਣੇ ਲੱਗੇ ਹੋਏ ਸੀ ਇੱਥੇ, ਸਾਰੀ ਫੈਮਿਲੀ ਸਫਾਈਆਂ ਕਰਨ ਲੱਗੀ ਹੋਈ ਸੀ, ਕਿਉਂਕਿ ਇੱਧਰ ਬੋਰਡ ਮੈਨੂੰ ਕੋਲੇ ਪੈਂਦਾ ਹੈ ਤੇ ਪ੍ਰੈਸ ਕਰਨ ਵਾਸਤੇ ਸੌਖਾ ਹੋ ਜਾਏਗਾ, ਇਸ ਲਈ ਇਹਦੀ ਸੈਟਿੰਗ ਜਿਹੜੀ ਇਧਰਲੀ ਸਾਈਡ ਕੀਤੀ ਹੈ। ਤੇ ਸਰਦਾਰ ਜੀ ਵੀ ਨਾਲ ਲੱਗੇ ਹੋਏ ਸੀ ਤੇ ਬੈੱਡ ਘੁਮਾ ਤੇ ਘੁਮਾਉਣ ਲੱਗੇ ਹੋਏ ਸੀ। ਹੁਣ ਇਹ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ, ਬਹੁਤ ਜ਼ਿਆਦਾ ਖਲਾਰਾ ਪੈ ਜਾਂਦਾ ਹੈ। ਤੇ ਇੱਥੇ ਆ ਗਿਆ ਸੀ ਜੀ ਮੇਰੀ ਫਰੈਂਡ ਦਾ ਪਾਰਸਲ, ਉਹਨੇ ਮੰਗਾਇਆ ਸੀ ਇਹ meesho ਤੋਂ, ਤੇ ਈਅਰਿੰਗਸ ਸੀਗੇ ਇਹਦੇ ਵਿੱਚ, ਬਹੁਤ ਸੋਹਣਾ, ਦੇਖੋ ਕਿੰਨਾ ਸੋਹਣੇ ਨੇਗੇ, ਇਹਦੇ ਕਲਰ ਕਿੰਨੇ ਪਿਆਰੇ ਨੇਗੇ। ਤੇ ਡੇਲੀ ਵੇਅਰ ਲਈ ਮੰਗਾਏ ਉਹਨੇ ਔਰ ਬਹੁਤ ਹੀ ਪਿਆਰੇ ਲੱਗ ਰਹੇ ਹੈ, ਚਬੂਲੀਆਂ ਜਿਹੀਆਂ ਛੋਟੀ ਛੋਟੀਆਂ। ਤੇ ਇਹਨਾਂ ਦੇ ਜਿਹੜੇ ਬੈਕ ਸਾਈਡ ਦੇ ਲੌਕ ਨੇਗੇ ਉਹ ਪਲਾਸਟਿਕ ਦੇ ਹੈ, ਤੇ ਸਾਈਜ਼ ਵੀ ਬੜਾ ਪਿਆਰਾ ਹੈ, ਛੋਟੇ ਜਿਹੇ ਬੜੇ ਕਿਊਟ ਜਿਹੇ ਲੱਗੇ। ਤੇ ਉਹ ਦਿਖਾਉਣ ਲਈ ਲੈ ਕੇ ਆਈ ਸੀ ਕਿ ਦੀਦੀ ਮੇਰਾ ਆਰਡਰ ਆ ਗਿਆ, ਦੇਖੋ ਤੁਸੀਂ, ਤੇ ਦਿਖਾਉਣ ਲਈ ਲੈ ਕੇ ਆਈ ਸੀ। ਤੁਸੀਂ ਵੀ ਮੰਗਾ ਸਕਦੇ ਹੋ meesho ਤੋਂ ਇਸ ਤਰ੍ਹਾਂ ਦੇ ਬਹੁਤ ਹੀ ਪਿਆਰੇ ਪਿਆਰੀਆਂ ਜੁਐਲਰੀਸ ਵਗੈਰਾ, ਇੱਦਾਂ ਦੀਆਂ ਬਹੁਤ ਕੁਝ ਹੁੰਦਾ ਹੈ ਇਹਦੇ 'ਤੇ meesho 'ਤੇ। ਤੇ ਘਰ ਬੈਠੇ ਹੀ ਆਰਾਮ ਨਾਲ ਆਸਾਨੀ ਨਾਲ ਚੀਜ਼ ਪਹੁੰਚ ਜਾਂਦੀ ਹੈ ਆਪਣੇ ਕੋਲ। ਤੇ ਇੱਥੇ ਮੈਂ ਬਣਾਏ ਸੀ ਕੋਫਤੇ ਅੱਜ, ਤੇ ਕੋਫਤੇ ਆਲਮੋਸਟ ਰੈਡੀ ਨੇਗੇ ਆਪਣੇ। ਤੇ ਲੋ ਜੀ, ਆਪਾਂ ਹੁਣ ਇਹਦੇ ਵਿੱਚ ਗਾਰਨਿਸ਼ ਕਰ ਧਨੀਆ ਪਾਤਾ ਸੀਗਾ ਤੇ ਆਪਣੀ ਸਬਜ਼ੀ ਰੈਡੀ ਹੈ। ਆਟਾ ਗੁੰਨ ਕੇ ਰੱਖਤਾ ਤੇ ਉਸ ਤੋਂ ਬਾਅਦ ਮੈਂ ਕਟਿੰਗ ਕਰਨ ਲੱਗ ਗਈ ਸੀ ਆਪਣਾ ਸੂਟ, ਜੋ ਕਿ ਕਾਰਡ ਆਇਆ ਸੀ ਪਹਿਲੇ ਵਲੌਗ 'ਚ ਦੇਖਿਆ ਹੋਣਾ, ਤੇ ਮੈਰਿਜ ਆ ਰਹੀ ਹੈ ਤੇ ਮੰਗਣੇ ਤੇ ਪਾਣਾ ਹੈ ਇਹ।
ਤੇ ਉਹ ਥੋੜ੍ਹਾ ਥੋੜ੍ਹਾ ਟਾਈਮ ਕੱਢ ਕੇ ਘਰ ਦਾ ਤੇ ਆਪਣਾ ਨਾਲ ਨਾਲ ਸਟਿਚ ਕਰਦੇ ਰਵਾਂਗੇ। ਤੇ ਇਧਰਲੀ ਸਾਈਡ ਲੈਂਥ ਰੱਖੀ ਹੈ ਆਪਾਂ ਸਲਵਾਰ ਦੀ, ਔਰ ਇਧਰਲੀ ਸਾਈਡ ਇਹ ਆਸਣ ਵਾਲੀ ਸਾਈਡ ਹੈ ਤੇ ਚੌਦਾਂ ਇੰਚ ਰੱਖੀ ਹੈ ਇੱਧਰ ਨੂੰ। ਔਰ ਲੈਂਥ ਦੇ ਮੂਹਰੀ ਜਿਹੜੀ ਸਾਂਝੀ ਰੱਖੀ ਹੈ ਮੈਂ, ਇਹ ਸਾਂਝੇ ਪੱਟ ਰੱਖੇ ਨੇਗੇ ਇਹ। ਤੇ ਇਧਰ ਵਾਲੀ ਸਾਈਡ ਉੱਪਰ ਨੂੰ ਹੋ ਜਾਏਗਾ। ਚਾਰ ਤਹਿ ਲਗਾਈਆਂ ਨੇ ਇਹਦੀਆਂ, ਚਾਰ ਤਹਿ ਲਗਾ ਕੇ ਤੇ ਇਸ ਤਰ੍ਹਾਂ ਨਿਸ਼ਾਨੀਆਂ ਲਗਾਈਆਂ ਮਾਰਜਨ ਦੀਆਂ। ਤੇ ਇਧਰਲੀ ਸਾਈਡ ਇਹ ਮਿਆਨੀ ਰੱਖੀ ਹੈ ਜੋ ਪਾਣੀ ਹੈ, ਕਿਉਂਕਿ ਆਸਨ ਵੱਧ ਜਾਏਗਾ ਇਹਦੇ ਨਾਲ, ਜਿਹੜਾ ਘੇਰ ਹੈ ਉਹ ਵੱਧ ਜਾਏਗਾ। ਇਧਰਲੀ ਸਾਈਡ ਆਸਨ ਦਸ ਇੰਚ ਰੱਖ ਕੇ
ਚੌਦਾਂ ਇੰਚ।
ਤੇ ਉਹ ਇੱਥੇ ਮਿਆਨੀ ਅਟੈਚ ਹੋ ਜਾਏਗੀ ਤੇ ਉਹਦੇ ਨਾਲ ਘੇਰ ਵੱਧ ਜਾਏਗਾ। ਇਹ ਹੈ, ਇਹ ਹੋ ਗਿਆ ਜੀ ਮਿਆਨੀ। ਤੇ ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਇਸ ਤਰ੍ਹਾਂ ਸਲਵਾਰ ਕਟਿੰਗ ਕਰ ਸਕਦੇ ਹੋ ਆਪਣੀ। ਤੇ ਇਹ ਹੈ ਜੀ ਬੈਲਟ। ਤੇ ਬੈਲਟ ਦੀ ਜਿੰਨੀ ਮਿਲ ਗਈ ਲੈਂਥ ਰੱਖ ਕੇ ਅੱਠ ਇੰਚ ਔਰ ਲੈਂਥ ਰੱਖ ਕੇ, ਤੇ ਜਿਹੜਾ ਘਟੇਗਾ ਉਹ ਇਹਦੇ ਉੱਪਰੋਂ ਅਸੀਂ ਜਿਹੜਾ ਇਹ ਉੱਪਰ ਜਿਹੜਾ ਮਾਰਜਨ ਕੱਪੜਾ ਰੱਖਿਆ ਹੋਇਆ ਇਹ ਤੋਂ ਇੱਥੇ ਅਟੈਚ ਕਰਕੇ ਤੇ ਫਿਰ ਉਹਦੇ ਨਾਲ ਆਪਾਂ ਆਪਣੀ ਜਿਹੜੀ ਛੱਬੀ ਇੰਚ, ਛੱਬੀ ਇੰਚ ਮੇਰੀ ਬੈਲਟ ਹੁੰਦੀ ਹੈ ਤੇ ਪੱਚੀ ਇੰਚ, ਪੱਚੀ ਜਾਂ ਛੱਬੀ ਰੱਖਦੀ ਹਾਂ ਮੈਂ, ਤੇ ਉਹ ਰੈਡੀ ਹੋ ਜਾਏਗੀ। ਤੇ ਇਸ ਤਰ੍ਹਾਂ ਚਾਰ ਤੇਹਾਂ ਲਗਾਈਆਂ ਨੇਗੀਆਂ ਦੇਖੋ। ਤੇ ਇਸ ਤਰ੍ਹਾਂ ਆਪਾਂ ਇਹ ਸਲਵਾਰ ਕਟਿੰਗ ਕੀਤੀ ਹੈ। ਤੇ ਜਿੱਥੇ ਜਿੱਥੇ ਨਿਸ਼ਾਨੀਆਂ ਲਗਾਈਆਂ ਨੇ, ਹੁਣ ਮੈਂ ਉਹਨੂੰ ਕਟਿੰਗ ਕਰਕੇ ਤੇ ਇਸ ਨੂੰ ਸਾਈਡ ਤੇ ਕਰ ਦਾਂਗੇ ਆਪਾਂ। ਇਸ ਤਰ੍ਹਾਂ ਤੁਸੀਂ ਸਲਵਾਰ ਕਟਿੰਗ ਕਰ ਸਕਦੇ ਹੋ। ਤੇ ਲੋ ਜੀ, ਸਲਵਾਰ ਕਟਿੰਗ ਕਰਕੇ ਆਪਾਂ ਸਾਈਡ ਤੇ ਕਰਤੀ ਸੀ ਤੇ ਹੁਣ ਆਪਾਂ ਆਪਣੀ ਸ਼ਰਟ ਕਟਿੰਗ ਕਰਨ ਲੱਗੇ ਸੀ। ਸ਼ਰਟ ਲਾਈਨਿੰਗ ਵਾਲੀ ਹੈ, ਇਸ ਲਈ ਕਮੀਜ਼ ਦਾ ਹੀ ਮਾਰਜਨ ਜਿਹੜਾ ਰੱਖਿਆ ਮੈਂ, ਨਿਸ਼ਾਨੀਆਂ, ਮੇਜ਼ਰਮੈਂਟ ਨਿਸ਼ਾਨੀਆਂ ਵਗੈਰਾ ਲਗਾਈਆਂ ਨੇ, ਤੇ ਉਹ ਤੁਹਾਨੂੰ ਦੱਸ ਦਿੰਦੇ ਆਪਾਂ ਕਿ ਕਿਸ ਤਰ੍ਹਾਂ ਲਗਾਈਆਂ ਨੇ। ਤੇ ਦੇਖੋ, ਇਹ ਰੱਖਿਆ ਇਧਰਲੀ ਸਾਈਡ ਤੀਰਾ, ਤੇ ਤੀਰਾ ਮੈਂ ਸੱਤ ਇੰਚ ਰੱਖਿਆ ਹੈ ਸਾਰਾ, ਤੇ ਉਸ ਤੋਂ ਬਾਅਦ ਤਿੰਨ ਇੰਚ ਨੈਕ ਰੱਖਿਆ। ਤੇ ਇਹ ਹੈ ਆਰਮ ਹੋਲ, ਆਰਮ ਹੋਲ ਸਾਢੇ ਅੱਠ ਇੰਚ ਰੱਖਿਆ। ਤੇ ਉਸ ਤੋਂ ਬਾਅਦ ਇਹ ਫਰੰਟ ਦੀ ਨਿਸ਼ਾਨੀ ਲਗਾਈ ਹੈ ਤੇ ਨਾਲ ਹੀ ਬੈਕ ਦੀ ਲਗਾਈ ਹੈ। ਚੌਵੀ ਇੰਚ ਰੱਖਿਆ ਮੈਂ ਆਪਣਾ ਚੈਸਟ, ਚੌਵੀ ਇੰਚ ਰੱਖ ਕੇ ਤੇ ਇਹ ਪਲੇਟਸ ਪਾਈਆਂ ਨੇ, ਕਿਉਂਕਿ ਮੈਂ ਪਲੇਟਸ ਵਾਲੇ ਹੀ ਕਮੀਜ਼ ਪਾਉਂਦੀ ਹਾਂ ਤੇ ਫਿਟਿੰਗ ਬਹੁਤ ਵਧੀਆ ਆਉਂਦੀ ਹੈ। ਤੇ ਇਹ ਸਾਈਡ ਪਲੇਟ ਹੈ ਤੇ ਇਹਨਾਂ ਦੀ ਜਿਹੜੀ ਡਿਸਟੈਂਸ ਹੈ ਉਹ ਦੋ ਦੋ ਇੰਚ ਦਾ ਰੱਖਿਆ ਆਪਾਂ, ਤੇ ਫਰੰਟ ਵਾਲੇ ਦਾ ਚਾਰ ਇੰਚ ਰੱਖਿਆ ਹੈ, ਔਰ ਜਿਹੜੀ ਇਹਦੀ ਪਲੇਟ ਦੀ ਲੈਂਥ ਹੈ ਉਹ ਸੱਤ ਇੰਚ ਰੱਖੀ ਹੈ।
ਇਸ ਦੀ ਫਿਟਿੰਗ ਜੋ ਬਾਈ ਇੰਚ ਹੈ ਤੇ ਸਾਈਡ ਤੇ ਜਿਹੜਾ ਮਾਰਜਨ ਹੈ ਉਹ ਮੈਂ ਢਾਈ ਇੰਚ ਰੱਖਿਆ ਹੈ ਸਾਰਾ। ਤੇ ਇਸ ਤਰ੍ਹਾਂ ਫਿਟਿੰਗ ਦੇ ਨਿਸ਼ਾਨ ਲਗਾ ਲੈਣਾ ਤੁਸੀਂ ਬਾਈ ਇੰਚ ਤੇ, ਤੇ ਮਾਰਜਨ ਰੱਖ ਲੈਣਾ ਹੈ। ਜਿਹੜਾ ਸਾਈਡ ਵਾਲਾ ਹੈ ਪੰਦਰਾਂ ਇੰਚ ਰੱਖ ਕੇ ਆਪਾਂ, ਤੇ ਉਸ ਤੋਂ ਬਾਅਦ ਮੈਂ ਚੌਵੀ ਇੰਚ ਤੇ ਆਪਣੀ ਹਿੱਪ ਰੱਖੀ ਹੈ। ਤੇ ਇਹ ਡਿਸਟੈਂਸ ਸਾਰਾ ਜਿਹੜਾ ਹੈਗਾ ਸਾਡੇ ਇਹ ਸੌਰੀ ਦੋ ਪੁਆਇੰਟ ਪੰਜ ਢਾਈ ਇੰਚ ਰੱਖਿਆ ਹੈ। ਤੇ ਇੱਧਰ ਆ ਗਿਆ ਹੈ ਘੇਰ ਆਪਣਾ, ਘੇਰ ਵੀ ਚੌਵੀ ਇੰਚ ਰੱਖਿਆ ਆਪਾਂ। ਤੇ ਇਹ ਇੱਧਰ ਜਿਹੜਾ ਸਾਈਡ ਤੇ ਹੈ ਇਹ ਚਾਕ ਦੇ ਅੰਦਰ ਫੋਲਡ ਹੋਏਗਾ, ਜਿਹਦੇ ਨਾਲ ਆਪਾਂ ਤਰਪਾਈ ਵਗੈਰਾ ਕਰਦੇ ਹਾਂ ਤੇ ਉਹ ਅੰਦਰ ਫੋਲਡ ਹੋ ਜਾਊਗਾ। ਤੇ ਇਸ ਤਰ੍ਹਾਂ ਮੈਂ ਨਿਸ਼ਾਨੀ ਲਗਾ ਲਈ ਹੈ ਆਪਣੀ ਸ਼ਰਟ ਦੀ। ਤੇ ਇਹਦੇ ਨਾਲ ਹੁਣ ਮੇਨ ਜਿਹੜਾ ਫੈਬਰਿਕ ਹੈ ਤੇ ਉਹਨੂੰ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਦਬਾ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ ਜੀ।